ਹਾਂਜੀ, ਮੈਂ ਤੁਹਾਡਾ ਆਪਣਾ ਜਾਨ ਖਾਲਸਾ, ਤੁਸੀਂ ਦੇਖ ਰਹੇ ਹੋ lok masle channel ਤੇ ਤੁਸੀਂ ਪਤਾ ਹੀ ਹੈ ਜਿੱਕਣਾ ਕਿ ਤੁਹਾਨੂੰ ਵਿਸਾਖੀ ਦਾ ਖਾਲਸਾ ਸਾਜਨਾ ਦਿਵਸ ਮਨਾ ਰਿਹਾ। ਅੱਜ ਅਸੀਂ Bergamo ਕਰਮੋਨੇ ਦੀ ਧਰਤੀ ਤੇ ਖੜੇ ਹਾਂ।
ਨਾਨਕ ਨਿਰਭਉ ਨਿਰੰਕਾਰ, ਨਾਨਕ ਨਿਰਭਉ ਨਿਰੰਕਾਰ।
ਬੜੇ ਪਿਆਰ ਦੇ ਨਾਲ, ਬੜੀ ਮਰਿਆਦਾ ਦੇ ਵਿੱਚ ਗੁਰੂ ਸਾਹਿਬ ਜੀ ਦੀ ਪਾਲਕੀ ਤੋਂ ਅੱਗੇ ਨਹੀਂ, ਗੁਰੂ ਸਾਹਿਬ ਜੀ ਦੀ ਪਾਲਕੀ।
ਚਾਹੇ ਨਿਕਲ ਜਾਏ ਚੜ੍ਹਦੀ ਵੇਖ ਕੇ ਕਾਵੇਂ ਕਾਵੇਂ।
ਸਾਡੇ ਨਾਲ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਸਾਡੇ ਰਜਿੰਦਰ ਰਮੀ ਜੀ ਸਾਡੇ ਨਾਲ ਨੇ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਸਿੱਖ ਸੰਗਤ ਨੂੰ ਆਪਣੇ ਨਾਲ ਜੋੜ ਕੇ ਰੱਖਿਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ lok masle channel ਦਾ ਤਹਿ ਦਿਲ ਤੋਂ ਧੰਨਵਾਦ ਆ, ਜਿਹੜੇ ਕਿ ਆਪਣਾ ਟਾਈਮ ਕੱਢ ਕੇ ਤੇ ਗੁਰੂ ਘਰ ਦੇ ਨਗਰ ਕੀਰਤਨਾਂ ਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ, ਲੋਕਾਂ ਦੀ ਆਵਾਜ਼ ਜਿਹੜੀ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ। ਸੋ ਅੱਜ ਦਾ 1699 ਵਾਲੀ ਵਿਸਾਖੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਪੂਰਾ ਸਰਬੰਸ ਵਾਰ ਦਿੱਤਾ, ਉਸ ਟਾਈਮ ਤੇ ਵੀ ਜੋ ਅੱਤਿਆਚਾਰ ਹੁੰਦੇ ਸੀਗੇ ਉਹਨਾਂ ਨੂੰ ਮੁੱਖ ਰੱਖਦੇ ਹੋਏ ਸਿੱਖਾਂ ਨੂੰ ਪੰਜ ਸਿੰਘਾਂ ਦੀ ਪੰਜ ਸਿਰਾਂ ਦੀ ਜਿੱਦਾਂ ਉਹਨਾਂ ਨੇ ਭੇਟ ਮੰਗੀ। ਸੋ ਸਿੱਖਾਂ ਤੋਂ ਸਿੰਘ ਸਾਜੇ, ਜਾਤ ਪਾਤ ਜਿਹੜੀ ਆ ਉਹ ਦਾ ਵਿਤਕਰਾ ਜਿਹੜਾ ਉਹ ਦੂਰ ਕੀਤਾ। ਸੋ ਅੰਮ੍ਰਿਤ ਪਾਨ ਕਰਾ ਕੇ ਤੇ ਪੰਜਾਂ ਪਿਆਰਿਆਂ ਤੋਂ ਆਪ ਜਿਹੜਾ ਉਹ ਅੰਮ੍ਰਿਤ ਛਕਿਆ। ਉਸੇ ਤਹਿਤ ਅੱਜ ਵਿਦੇਸ਼ਾਂ ਦੀ ਧਰਤੀ ਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਜਿਹੜਾ ਉਹ ਨਗਰ ਕੀਰਤਨ ਸਜਾਏ ਜਾਂਦੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਯਾਦ ਕਰਦੇ ਹੋਏ, 1699 ਦੀ ਵਿਸਾਖੀ ਨੂੰ ਯਾਦ ਕਰਦੇ ਹੋਏ, ਆਪਣੇ ਸੱਭਿਆਚਾਰ ਨੂੰ ਜਿਹੜਾ ਕਿ ਸਥਿਰ ਰੱਖਣ ਵਾਸਤੇ, ਆਪਣੇ ਸੱਭਿਆਚਾਰ ਦੇ ਨਾਲ ਬੱਚਿਆਂ ਨੂੰ ਜੋੜਨ ਵਾਸਤੇ। ਸੋ ਮੈਂ ਅਰਦਾਸ ਬੇਨਤੀ ਕਰਾਂਗਾ ਤੇ ਸਾਰੇ ਨਿਮਰਤਾ ਸਹਿਤ ਬੇਨਤੀ ਕਰਾਂਗਾ ਕਿ ਗੁਰੂ ਵਾਲੇ ਬਣੋ, ਗੁਰੂ ਦੇ ਭਾਣੇ ਦੇ ਵਿੱਚ ਰਹੋ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਗਦੀ ਜੋਤ ਜਿਹੜਾ ਉਹ ਮੰਨੀਏ ਤੇ ਅੰਮ੍ਰਿਤ ਪਾਨ ਕਰੀਏ, ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿੱਦਾਂ ਕਿ ਅੱਜ ਅਸੀਂ ਖੜੇ ਹਾਂ ਜੀ ਕੋਵੋ Bergamo ਦੀ ਧਰਤੀ ਤੇ, ਤੇ ਅੱਜ ਇੱਥੇ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜਿਸ ਦੇ ਵਿੱਚ ਇੱਕ ਸਾਡੇ ਇਟਲੀ ਦੇ ਨਿਹੰਗ ਸਿੰਘ ਬਹੁਤ ਹੀ ਮਸ਼ਹੂਰ ਨੇ ਬਾਜ ਸਿੰਘ ਦੇ ਨਾਂ ਤੋਂ ਜੀ। ਇਹਨਾਂ ਦੀ ਤੁਸੀਂ ਆਮ YouTube ਤੇ ਵੀਡੀਓ ਦੇਖਦੇ ਰਹਿੰਦੇ ਆ। ਬਾਜ ਸਿੰਘ ਇੱਕ ਇਹਨਾਂ ਨੇ ਬਾਜ ਲੈ ਕੇ ਆਂਦਾ ਤਾਂ ਬੜਾ ਪਿਆਰਾ ਇੱਕ ਤਾਂ ਤੇ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਅੱਜ ਨਗਰ ਕੀਰਤਨ ਤੇ। ਭਾਜੀ, ਅੱਜ ਵਿਸਾਖੀ ਦਾ ਨਗਰ ਕੀਰਤਨ ਮਨਾਇਆ ਜਾ ਰਿਹਾ ਕੋਵੋ ਦੀ ਧਰਤੀ ਤੇ, ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾਂ ਕਰੇ ਸਾਰਿਆਂ ਦੀਆਂ। ਬਹੁਤ ਖੁਸ਼ੀ ਦੀ ਗੱਲ ਹੈ ਭਾਈ ਕਿ ਖਾਲਸਾ ਸਾਜਨਾ ਦੇ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਜਾ ਰਿਹਾ ਗੁਰੂ ਦੀ ਧਰਤੀ ਤੇ। ਬਹੁਤ ਖੁਸ਼ੀ ਦੀ ਗੱਲ ਆ, ਇਹ ਬਹੁਤ ਚੰਗੀ ਗੱਲ ਆ।
ਹੋਰ ਕੁਝ ਸੰਗਤ ਬਾਰੇ, ਜਿੱਕਣਾ ਕਿ ਆਪਾਂ ਇਟਲੀ ਦੀ ਧਰਤੀ ਤੇ ਆਪਾਂ ਇਹੋ ਜਿਹੇ ਪ੍ਰੋਗਰਾਮ ਮਨਾਉਂਦੇ ਰਹਿੰਦੇ ਆ ਵੀ ਗੁਰੂ ਸਾਹਿਬਾਂ ਦੇ, ਜਿੱਕਣਾ ਵੀ ਇੱਕ ਵਿਸਾਖੀ ਦਾ ਵਿਸ਼ਾਲ ਸਾਜਨਾ ਦਿਵਸ ਮਨਾਇਆ ਜਾ ਰਿਹਾ, ਸੰਗਤ ਦਾ ਇਕੱਠ ਦੇਖ ਕੇ ਤੁਹਾਨੂੰ, ਜਿੱਕਣਾ ਤੁਸੀਂ ਆਪ ਬਹੁਤ ਵਧੀਆ ਬਾਣੇ ਦੇ ਵਿੱਚ ਹੋ, ਬਹੁਤ ਵਧੀਆ ਲੱਗ ਰਿਹਾ, ਐਦਾਂ ਦਾ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਸੁਨੇਹਾ ਪਾਤਸ਼ਾਹ ਇਹੀ ਹੈ ਕਿ ਰਲ ਮਿਲ ਕੇ ਰਹੋ ਸਾਰੇ ਜਾਣੇ, ਆਪਣਾ ਭਾਈਚਾਰਾ ਕਾਇਮ ਕਰੋ, ਜਾਤਾਂ ਪਾਤਾਂ ਦੇ ਵਿੱਚ ਨਾ ਫਸੋ ਤੇ ਮਤਲਬ ਜੋ ਸਿੱਖੀ ਸਿਧਾਂਤ ਉਹਨਾਂ ਤੇ ਪਹਿਰਾ ਦਿਓ, ਉਹਨਾਂ ਤੇ ਤੁਰੋ। ਤੇ ਜੇ ਆਪਾਂ ਇੱਥੇ ਆਏ ਤਾਂ ਕੁਝ ਸਿੱਖ ਕੇ ਜਾਈਏ ਤੇ ਗੁਰਸਿੱਖੀ ਇਤਿਹਾਸ ਤੋਂ ਕੁਝ ਜਾਣੂ ਹੋਈਏ ਤੇ ਮਤਲਬ ਇਤਿਹਾਸ ਸੁਣਿਆ ਕਰੀਏ ਆਮ ਘਰਾਂ ਦੇ ਵਿੱਚ ਵੀ। ਮਤਲਬ ਕਿ ਇੰਟਰਨੈਟ ਦਾ ਜ਼ਮਾਨਾ, ਪਰ ਜੇ ਇੱਥੇ ਨਹੀਂ ਸੁਣਦੇ, ਘਰੇ ਬੈਠ ਕੇ ਵੀ ਆਪਾਂ ਇਤਿਹਾਸ ਸੁਣ ਸਕਦੇ ਹਾਂ। ਬਹੁਤ ਜ਼ਰੂਰੀ ਆ ਆਉਣ ਵਾਲੇ ਸਮੇਂ ਦੇ ਲਈ।
ਬਹੁਤ ਵਧੀਆ ਗੱਲ ਕੀਤੀ ਹੈ ਜੀ। ਜੇ ਆਪਾਂ ਨੂੰ ਕੰਮਾਂ ਕਾਰਾਂ ਦੇ ਹੋਣ ਕਰਕੇ ਟਾਈਮ ਨਹੀਂ ਲੱਗਦਾ ਤਾਂ ਆਪਾਂ ਘਰ ਬੈਠ ਕੇ ਇੰਟਰਨੈਟ ਰਾਹੀਂ ਵੀ ਪਾਠ ਸੁਣ ਸਕਦੇ ਤੇ ਗੁਰੂ ਨਾਲ ਜੁੜੀਏ। ਆਓ ਸਾਰੇ ਜਣੇ ਰਲ ਕੇ ਇਸ ਨਗਰ ਕੀਰਤਨ ਦੀ ਸ਼ੋਭਾ ਵਧਾਈਏ। ਆਜੋ ਤੁਹਾਨੂੰ ਅੱਗੇ ਨਗਰ ਕੀਰਤਨ ਦੀ ਉਹ ਤਸਵੀਰਾਂ ਦਿਖਾਉਂਦੇ ਹਾਂ। ਜੁੜੇ ਰਹੋ ਤੁਸੀਂ ਸਾਡੇ ਨਾਲ।
ਬੜੇ ਪਿਆਰ ਦੇ ਨਾਲ, ਬੜੀ ਮਰਿਆਦਾ ਦੇ ਵਿੱਚ। ਗੁਰੂ ਸਾਹਿਬ ਜੀ ਦੀ ਪਾਲਕੀ ਤੋਂ ਅੱਗੇ ਨਹੀਂ, ਗੁਰੂ ਸਾਹਿਬ ਜੀ ਦੀ ਪਾਲਕੀ ਤੋਂ ਪਿੱਛੇ ਜਾਣਾ। ਜਿਨ੍ਹਾਂ ਸੰਗਤਾਂ ਨੇ ਜਲ ਪਾਣੀ ਛਕ ਲਿਆ, ਉਹ ਭਾਈ ਉਹਨਾਂ ਦੀ ਪਾਲਕੀ ਦੇ ਪਿੱਛੇ ਚੱਲੀਏ ਆਪਾਂ। ਜਲ ਪਾਣੀ ਛਕ ਲਿਆ, ਗੁਰੂ ਸਾਹਿਬ ਜੀ ਦੀ ਪਾਲਕੀ ਦੇ ਨਾਲ ਜਾਣ ਦੀ ਕਿਰਪਾਲਤਾ ਕਰੋ। ਬੜੇ ਪਿਆਰ ਦੇ ਨਾਲ, ਬੜੀ ਮਰਿਆਦਾ ਦੇ ਵਿੱਚ। ਗੁਰੂ ਸਾਹਿਬ ਜੀ ਦੀ ਪਾਲਕੀ ਤੋਂ ਅੱਗੇ ਨਹੀਂ, ਗੁਰੂ ਸਾਹਿਬ ਜੀ ਦੀ ਪਾਲਕੀ ਤੋਂ ਪਿੱਛੇ ਜਾਣਾ। ਜਿਨ੍ਹਾਂ ਸੰਗਤਾਂ ਨੇ ਜਲ ਪਾਣੀ ਛਕ ਲਿਆ, ਉਹ ਭਾਈ ਉਹਨਾਂ ਦੀ ਪਾਲਕੀ ਦੇ ਪਿੱਛੇ ਚੱਲੀਏ ਆਪਾਂ। ਜਲ ਪਾਣੀ ਛਕ ਲਿਆ, ਗੁਰੂ ਸਾਹਿਬ ਜੀ ਦੀ ਪਾਲਕੀ ਦੇ ਨਾਲ ਜਾਣ ਦੀ ਕਿਰਪਾਲਤਾ ਕਰੋ। ਬੜੇ ਪਿਆਰ ਦੇ ਨਾਲ, ਬੜੀ ਮਰਿਆਦਾ ਦੇ ਵਿੱਚ। ਗੁਰੂ ਸਾਹਿਬ ਜੀ ਦੀ ਪਾਲਕੀ ਤੋਂ ਅੱਗੇ ਨਹੀਂ, ਗੁਰੂ ਸਾਹਿਬ ਜੀ ਦੀ ਪਾਲਕੀ ਤੋਂ ਪਿੱਛੇ ਜਾਣਾ। ਜਿਨ੍ਹਾਂ ਸੰਗਤਾਂ ਨੇ ਜਲ ਪਾਣੀ ਛਕ ਲਿਆ, ਉਹ ਭਾਈ ਉਹਨਾਂ ਦੀ ਪਾਲਕੀ ਦੇ ਪਿੱਛੇ ਚੱਲੀਏ ਆਪਾਂ। ਜਲ ਪਾਣੀ ਛਕ ਲਿਆ, ਗੁਰੂ ਸਾਹਿਬ ਜੀ ਦੀ।